ਸੈਟਿੰਗ ਦਾ ਦੇਖੋ, ਹੁਣ ਆਪਾਂ ਇੱਕ ਦੋ ਚੀਜ਼ਾਂ ਤੇ ਗੱਲ ਕਰਦੇ ਹਾਂ, ਸੈਟਿੰਗ ਤੇ ਪੇਪਰ ਲੀਕ।
ਜੀ, ਪੇਪਰ ਲੀਕ। ਜੀ
ਸਭ ਨੂੰ ਪਤਾ ਆਪਾਂ ਨੂੰ ਕਿ ਸੀਟਾਂ ਥੋੜੀਆਂ ਨੇ ਇੰਡੀਆ। ਪਹਿਲੀ ਗੱਲ ਤੇ ਸਵਾਲ ਇਹ ਇਹ ਪੈਦਾ ਹੁੰਦਾ ਹੈ ਕਿ ਜਦੋਂ ਵਸੋਂ ਇੰਨੀ ਵੱਧ ਗਈ, ਜਦੋਂ ਤੁਹਾਡੀ ਜ਼ਰੂਰਤ ਡਾਕਟਰਾਂ ਦੀ, ਨਰਸਾਂ ਦੀ ਇੰਨੀ ਵੱਧ ਗਈ, ਉਸ ਹਿਸਾਬ ਨਾਲ ਤੁਸੀਂ ਆਪਣਾ ਜਿਹੜਾ ਇਨਫਰਾਸਟ੍ਰਕਚਰ ਕਹਿ ਲਓ, ਤੰਤਰ ਕਹਿ ਲਓ ਜਾਂ ਖੇਤਰ 'ਚ ਸੁਧਾਰ ਕਹਿ ਲਓ, ਉਹ ਕਿਉਂ ਨਹੀਂ ਕੀਤਾ? ਸੀਟਾਂ ਤੁਹਾਡੀਆਂ ਹਾਲੇ ਵੀ ਥੋੜ੍ਹੀਆਂ ਦੀਆਂ ਥੋੜ੍ਹੀਆਂ ਨੇ। ਜਿਹੜਾ ਤਾਂ ਸਰਕਾਰੀ ਕੋਟਾ ਜਿਹੜਾ ਉਹਦੇ 'ਚ ਜਾਂਦਾ, ਤੁਹਾਨੂੰ ਪਤਾ ਉਹਦਾ ਖਰਚਾ ਲੱਗਦਾ ਥੋੜ੍ਹਾ। ਜਿਹੜਾ ਨਿੱਜੀ ਖੇਤਰ 'ਚ ਜਾ ਕੇ ਉਹੀ ਡਿਗਰੀ ਕਰਦਾ ਹੈ, ਮਸਲਨ ਇੱਕ ਥਾਂ ਤੇ ਲੱਗ ਰਿਹਾ ਰੁਪਈਆ ਦਸ ਲੱਖ, ਦੂਜੇ ਤੇ ਖਰਚਾ ਲੱਗ ਰਿਹਾ ਪੰਜਾਹ ਲੱਖ। ਹੁਣ ਇੱਕ ਦਲਾਲ ਆ ਕੇ ਤੁਹਾਨੂੰ ਕਹੇ ਕਿ ਦਸ ਲੱਖ ਵਾਲੇ 'ਚ ਤੇਰੀ ਮੈਂ ਸੈਟਿੰਗ ਕਰਾ ਦਿੰਦਾ, ਦਸ ਲੱਖ ਐਕਸਟਰਾ ਲੱਗੂਗਾ। ਆਪਾਂ ਜਦ ਹੀ ਕੈਲਕੂਲੇਸ਼ਨ ਕਰਾਂਗੇ ਕਿ ਦਸ ਪਲੱਸ ਦਸ ਤੇ ਤੀਹ ਲੱਖ ਰੁਪਇਆ ਤਾਂ ਸਾਨੂੰ ਬਚਦਾ ਹੈ ਨਾ, ਤਾਂ ਸੈਟਿੰਗ ਹੋ ਗਈ।
ਜੀ
ਸੈਟਿੰਗ ਦਾ ਜੇ ਫੰਡਾ ਦੇਖੀਏ ਤੇ ਕੋਈ ਔਖਾ ਨਹੀਂ ਹੈ, ਸੈਟਿੰਗ ਇਸ ਤਰ੍ਹਾਂ ਹੁੰਦੀ ਹੈ ਕਿਉਂਕਿ ਤੁਹਾਡੇ ਕੋਲ ਸੀਟਾਂ ਘੱਟ ਨੇ, ਤੁਹਾਡੇ ਕੋਲ ਦਾਅਵੇਦਾਰ ਜਦੋਂ ਜ਼ਿਆਦਾ ਹੋਣਗੇ ਤਾਂ ਭ੍ਰਿਸ਼ਟ ਤੰਤਰ ਦੇ ਵਿੱਚ ਇਸ ਤਰ੍ਹਾਂ ਦੇ ਦਲਾਲੀ ਸਿਸਟਮ 'ਚੋਂ ਬੰਦੇ ਜਿਹੜੇ ਆ ਆਸਾਨੀ ਦੇ ਨਾਲ ਲੋੜਵੰਦਾਂ ਨੂੰ ਪੱਟ ਲੈਣਗੇ।
ਜੀ।
ਸੈਟਿੰਗ ਦਾ ਤਾਂ ਇਹ ਆ ਗਿਆ। ਹੁਣ ਪੇਪਰ ਲੀਕ ਵਾਲਾ ਜਿਹੜਾ ਮਾਫੀਆ ਉਹ ਕੀ ਕਰਦਾ ਹੈ? ਉਹਨਾਂ ਦਾ ਮਾਨ ਸਾਹਿਬ ਕੰਮ ਕਰਨ ਦਾ ਜਿਹੜਾ ਢੰਗ ਹੈ ਉਹ ਇੰਨਾ ਡੂੰਘਾ ਹੈ ਨਾ, ਤੁਸੀਂ ਸੋਚ ਨਹੀਂ ਸਕਦੇ। ਇੱਕ ਮਾਫੀਏ ਬਾਰੇ ਮੈਂ ਪੜ੍ਹ ਰਿਹਾ ਸੀਗਾ ਕਿ ਉਹਨਾਂ ਨੇ ਨਾ ਇੱਕ ਪੇਪਰ ਹਾਸਲ ਕੀਤਾ, ਕਿਉਂਕਿ ਜਿਸ ਗਰੋਹ ਦਾ ਨਾਮ ਲੱਗ ਰਿਹਾ ਹੈ ਨਾ, ਉਹਦੇ ਵਿਚਲੇ ਹੀ ਕੁਝ ਬੰਦਿਆਂ ਨੇ ਯੂਪੀ ਪੁਲਿਸ ਭਰਤੀ ਸੀ ਜਿਹੜੀ, ਉਹਦਾ ਪੇਪਰ ਲੀਕ ਕਰਵਾਇਆ, ਬਿਹਾਰ ਦੇ ਵਿੱਚ ਜਿਹੜੀ ਟੀਚਰ ਭਰਤੀ ਸੀ ਉਹਦਾ ਪੇਪਰ ਲੀਕ ਕਰਵਾਇਆ ਵਾ। ਹੁਣ ਉਹਨਾਂ ਨੇ ਕਿਵੇਂ ਕੀਤਾ, ਜਿਹੜਾ ਸ਼ਾਇਦ ਪੁਲਿਸ ਵਾਲਾ ਸੀਗਾ ਭਰਤੀ, ਉਹ ਕਿੱਦਾਂ ਕੀਤਾ? ਉਹਨਾਂ ਨੇ ਸਭ ਤੋਂ ਪਹਿਲਾਂ ਦੇਖਿਆ ਕਿ ਇਹ ਪ੍ਰਿੰਟ ਕਿੱਥੇ ਹੋਏਗਾ। ਜਦ ਉਹਨਾਂ ਨੇ ਉਹ ਸਭ ਕੁਝ ਜਾਣ ਲਿਆ, ਫਿਰ ਉਹਨਾਂ ਨੇ ਵੇਖਿਆ ਕਿ ਟਰਾਂਸਪੋਰਟ ਦਾ ਠੇਕਾ ਕਿਸ ਕੋਲ ਹੈ, ਤੇ ਇੱਕ ਬੰਦਾ ਉਹਨਾਂ ਨੂੰ ਅਜਿਹਾ ਮਿਲ ਗਿਆ ਜਿਹੜਾ ਫਰਮ ਦੇ ਵਿੱਚ ਕੰਮ ਕਰ ਚੁੱਕਾ ਸੀਗਾ, ਮਤਲਬ ਕਿ ਟਰਾਂਸਪੋਰਟ ਦੀ ਫਰਮ 'ਚ। ਉਹਨਾਂ ਨੇ ਉਹ ਪੱਟਿਆ।
ਭਾਵ ਜਿਹਨੂੰ ਤਜਰਬਾ ਸੀ, ਪਤਾ ਸੀ ਕਿ ਕਿੱਦਾਂ ਚੈਨਲ ਕੀ ਹੋਣਾ ਇਹਦਾ।
ਹਾਂਜੀ ਬਿਲਕੁਲ, ਉਹਨਾਂ ਪੱਟਿਆ। ਉਹਨੇ ਅਗਾਂਹ ਇੱਕ ਬੰਦਾ ਹੋਰ ਪੱਟ ਲਿਆ ਜਿਹੜਾ ਮੌਜੂਦਾ ਉੱਥੇ ਫਰਮ ਦੇ ਵਿੱਚ ਜੌਬ ਕਰਦਾ ਸੀਗਾ। ਫਿਰ ਮਾਨ ਸਾਹਿਬ ਉਹਨਾਂ ਨੇ ਵੇਅਰ ਹਾਊਸ ਜਿੱਥੇ ਜਾ ਕੇ ਮਤਲਬ ਕਿ ਸਭ ਕੁਝ ਰੱਖਿਆ ਜਾਂਦਾ, ਬਕਸੇ ਵਗੈਰਾ, ਉੱਥੋਂ ਇਹ ਦੱਸਿਆ ਕਿ ਬਕਸੇ ਆ ਕੇ ਲੱਥ ਗਏ ਨੇ। ਸੈਟਿੰਗ ਹੋ ਗਈ। ਇੱਕ ਬੰਦਾ, ਕਿਉਂਕਿ ਹੁਣ ਜਿਹੜੇ ਉਹ ਤੁਹਾਨੂੰ ਪਤਾ ਨਾ ਸੀਲਿੰਗ ਜਿਹੜੀ ਹੁੰਦੀ ਹੈ ਉਹਨਾਂ ਦੀ, ਉਹ ਬਹੁਤ ਜ਼ਬਰਦਸਤ ਹੁੰਦੀ ਹੈ, ਬਹੁਤ ਜ਼ਬਰਦਸਤ ਹੁੰਦਾ ਤੇ ਉੱਤੇ ਸੀਲ ਲੱਗੀ ਹੁੰਦੀ ਹੈ, ਲਿਖਿਆ ਵੀ ਹੁੰਦਾ ਹੈ।
ਜੀ।
ਉਹਨਾਂ ਕੋਲ ਇੱਕ ਐਕਸਪਰਟ ਬੰਦਾ ਹੁੰਦਾ ਹੈ ਇਸ ਸੀਲ ਨੂੰ ਖੋਲ੍ਹਣ ਵਾਲਾ।
ਉਹ ਨਾਲ ਦੀ ਨਾਲ ਹਿਸਾਬ ਲਾ ਲਓ ਕਿ ਪਟਨਾ ਤੋਂ ਵੀਹ ਹਜ਼ਾਰ ਦੀ ਟਿਕਟ ਲੈਂਦਾ, ਵੇਅਰ ਹਾਊਸ ਪਹੁੰਚਦਾ, ਆਸਾਨੀ ਦੇ ਨਾਲ ਉਹ ਜੋ ਸਕਰੂ ਵਗੈਰਾ ਹੁੰਦੇ ਆ ਉਹਨਾਂ ਨੂੰ ਖੋਲ੍ਹਦਾ, ਪਰਚਾ ਕੱਢ ਕੇ, ਪੇਪਰ ਕੱਢ ਕੇ, ਉਸ ਤੋਂ ਬਾਅਦ ਮੋਬਾਈਲ ਤੇ ਫੋਟੋ ਲਈ ਜਾਂਦੀ ਹੈ, ਦੁਬਾਰਾ ਫਿਰ ਉਹਨੂੰ ਛੱਡ ਦਿੱਤਾ ਜਾਂਦਾ। ਤੁਸੀਂ ਸੋਚ ਕੇ ਦੇਖੋ ਕਿ ਇਹ ਨੈਕਸਸ ਕਿੱਡਾ ਵੱਡਾ ਹੈ।
ਐ ਬਿਲਕੁਲ ਨੀਟ ਐਂਡ ਕਲੀਨ ਕੰਮ, neet ਦਾ ਪੇਪਰ ਆ, neat and clean
ਆ neet the paper ਹੈ, ਨੀਟ ਐਂਡ ਕਲੀਨ ਜਿਹੜਾ ਉਹ ਹੋ ਨਹੀਂ ਰਿਹਾ।
ਜੀ
ਅੰਗਰੇਜ਼ੀ ਦਾ ਇਹ ਜਿਹੜਾ ਮੁਹਾਵਰਾ ਹੈ ਨਾ, ਪੂਰਾ ਢੁੱਕ ਨਹੀਂ ਰਿਹਾ।
ਜੀ
ਸੋ ਇਸ ਤਰ੍ਹਾਂ ਇਹ ਜਿਹੜਾ ਮਾਫੀਆ ਕੰਮ ਕਰਦਾ ਹੈ, ਤੇ ਮੈਂ ਤਾਂ ਇਹਨਾਂ ਬਾਰੇ ਪੜ੍ਹ ਕੇ ਹੈਰਾਨ ਰਹਿ ਗਿਆ ਕਿ ਇਹਨਾਂ ਨੂੰ ਇੰਨੀ ਜਾਣਕਾਰੀ ਹੁੰਦੀ ਹੈ ਕਿ ਕਿੱਥੋਂ ਇਹ ਛਪਣਾ, ਕਿੰਨੇ ਇਹਨੂੰ ਟਰਾਂਸਪੋਰਟ ਕਰਨਾ, ਕਿੱਥੇ ਜਾ ਕੇ ਇਹ ਲੈਣਾ ਹੈ, ਸਭ ਕੁਝ ਇਹਨਾਂ ਦੇ ਕੋਲ ਇਨਫੋਰਮੇਸ਼ਨ ਹੁੰਦੀ ਹੈ। ਤਾਂ ਕੌਣ ਦਿੰਦਾ? ਸਾਰਾ ਤੁਹਾਨੂੰ ਪਤਾ ਹੀ ਹੈ ਕਿ ਇਹੋ ਜਿਹਾ ਤੰਤਰ ਆ ਜਿਹਦੇ ਵਿੱਚ ਕੋਈ ਨਾ ਕੋਈ ਇਹੋ ਜਿਹਾ ਪੱਟੂ ਮਿਲ ਹੀ ਜਾਂਦਾ ਜਿਹੜਾ ਪੱਟਿਆ ਜਾਂਦਾ ਆਸਾਨੀ ਨਾਲ।
ਜੀ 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 ਹਾਂ, ਉਹਨਾਂ ਦੀ ਅੱਖ ਹੀ, ਉਹਨਾਂ ਨੇ ਬੰਦਾ ਹੀ ਦੇਖਣਾ ਕਿ ਕੌਣ ਪੱਟਿਆ ਜਾ ਸਕਦਾ ਜੀ।
ਜੀ ਬਿਲਕੁਲ
ਤਾਂ ਇਹਨੂੰ ਲੈ ਕੇ ਇਧਰੋਂ ਬਾਈ ਬੈਨੀਪਾਲ ਜੀ ਇਹ ਕਮੈਂਟ ਕਰਦੇ ਪਏ, ਐਮਬੀਬੀਐਸ ਦੀ ਸੀਟ ਲਈ ਕਹਿੰਦੇ ਕਿ ਡੇਢ ਤੋਂ ਦੋ ਕਰੋੜ ਡੋਨੇਸ਼ਨ ਚੱਲ ਰਹੀ ਹੈ ਜੀ, ਗਰੀਬ ਫੈਮਿਲੀ ਦਾ ਬੱਚਾ ਕਿੱਦਾਂ ਕੱਢਣ ਪਾਉਣਗੇ ਜੀ, ਡਾਕਟਰ ਬਣ ਸਕਦੇ ਜੀ ਕਹਿੰਦੇ ਕਿ ਬਾਈ। ਚਲੋ ਉਹ ਵੀ ਕੰਮ ਚੱਲਦਾ ਰਹਿਣਾ, ਉਹ ਤਾਂ ਗੱਲ ਵੱਖਰਾ ਰਹਿ ਗਿਆ, ਤੋਂ ਬਾਅਦ ਦਾ ਕੰਮ ਰਹਿ ਗਿਆ। ਹੁਣ ਪਹਿਲਾਂ ਪੇਪਰ ਹੀ ਆ ਗਿਆ ਕੰਮ ਆ ਕੇ ਤਾਂ ਹਾਂ, ਹੁਣ ਤਾਂ ਉਹ
ਜੀ। ਹੁਣ ਤੇ ਹਾਂ ਬਿਲਕੁਲ, ਤੇ ਪੇਪਰ ਲੀਕ ਵੀ ਕਿਹੜਾ ਕੋਈ ਸਸਤਾ ਹੋ ਜਾਂਦਾ ਹੋਏਗਾ। ਇਹਨਾਂ ਦੀ ਜੁਗਾੜ ਜਿਹੜੀ ਜੋ ਵੀ ਚੱਲਦੀ ਹੈ ਸੈਟਿੰਗ, ਉਹ ਲੱਖਾਂ 'ਚ ਹੀ ਆ, ਆਮ ਬੰਦਾ ਤਾਂ ਉਹ ਵੀ ਨਹੀਂ ਕਰ ਸਕਦਾ ਨਾ।
ਲੱਖਾਂ 'ਚ ਹੀ ਹੈ ਜੀ। ਜੀ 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 ਅਪਾਰ ਸਿੰਘ ਜੀ ਇਹ ਕਹਿੰਦੇ ਆਈਲੈਟਸ ਦੇ ਵਿੱਚ ਵੀ ਸੈਟਿੰਗਾਂ ਚੱਲਦੀਆਂ ਨੇ। ਹਾਂਜੀ, ਬੜੇ ਵਾਰੀ ਸਕੈਮ ਫੜੇ ਗਏ ਆ, ਉਹਦੇ ਵਿੱਚ ਵੀ ਬੜੇ ਮੁੰਡੇ ਫੜੇ ਗਏ ਆ, ਬੜੀਆਂ ਕੁੜੀਆਂ ਫੜੀਆਂ ਗਈਆਂ, ਬਹੁਤ ਵਾਰੀ ਹੋਇਆਗਾ।
ਆਪਣੇ ਮੁਕਤਸਰ ਤੋਂ ਵੀ ਫੜੇ ਗਏ ਸਨ।
ਹਾਂ, ਬਹੁਤ ਵਾਰੀ ਇਸ ਤਰ੍ਹਾਂ ਦੇ ਨਾਲ ਹੋਇਆ ਜੀ।